ਤੇ ਇੰਨਾ ਜ਼ਿਆਦਾ ਤਾਕਤਵਰ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜਿੱਥੇ ਇਸ ਮਨ ਨੂੰ ਢੀਠ ਆਖਿਆ, ਖੋਤੇ ਦੀ ਨਿਆਈ ਆਖਿਆ, ਪੰਛੀ ਦੀ ਨਿਆਈ ਆਖਿਆ, ਉਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇਸ ਮਨ ਨੂੰ ਬੜੇ ਪਿਆਰ ਨਾਲ, ਮੈਂ ਬੇਨਤੀ ਕਰਾਂਗਾ ਕਿ ਇਸ ਮਨ ਨੂੰ ਪਿਆਰ ਨਾਲ ਸਮਝਾਉਣ ਦਾ ਯਤਨ ਕਰੀਏ, ਆਖੀਏ, ਇਸ ਮਨ ਦੇ ਨਾਲ ਆਪਾਂ ਗੱਲ ਕਰੀਏ। ਆਪਣੇ ਆਪਣੇ ਮਨ ਨੂੰ ਆਖੋ, ਹੇ ਮਨ ਪਿਆਰਿਆ, ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ, ਚੱਲੇ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੇ ਨਾਹੀ, ਤਿਸ ਨਾਲ ਕਿਉਂ ਚਿਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਭਲਿਓ, ਅੱਜ ਅਸੀਂ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ ਦਾ ਜਿੱਥੇ ਜਨਮ ਦਿਹਾੜਾ ਮਨਾ ਰਹੇ ਆ ਨਾ, ਉਥੇ ਇਹਨਾਂ ਦਿਨਾਂ ਦੇ ਅੰਦਰ ਜੈਤੋ ਦੇ ਗੰਗਸਰ ਜੈਤੋ ਦੇ ਅੰਦਰ ਵੀ ਮੋਰਚਾ ਲੱਗਾ ਸੀ। ਮੈਂ ਥੋੜਾ ਕੁ ਟੂਕ ਮਾਤਰ ਇਸ਼ਾਰਾ ਕਰਾਂਗਾ। ਸਾਡੇ ਸਿੱਖ ਇਤਿਹਾਸ ਨੂੰ ਤੁਸੀਂ ਪੜ੍ਹਨ ਦਾ ਯਤਨ ਕਰੀਏ ਨਾ, ਆਪਾਂ ਆਪਣੇ ਸਿੱਖ ਇਤਿਹਾਸ ਨੂੰ ਪੜ੍ਹੀਏ ਤੇ ਸਿੱਖ ਇਤਿਹਾਸ ਦੇ ਅੰਦਰ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਮਹਾਰਾਜ ਤੱਕ 239 ਸਾਲ ਬਣਦੇ ਆ। ਪਰ 239 ਸਾਲਾਂ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਚਾਰ ਜੰਗਾਂ ਲੜਨੀਆਂ ਪਈਆਂ। ਔਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਧਰਮ ਦੀ ਖਾਤਰ ਆਪਣਾ ਆਪ ਕੁਰਬਾਨ ਕਰਨਾ ਪਿਆ। ਦਿੱਲੀ ਚਾਂਦਨੀ ਚੌਕ ਦੇ ਅੰਦਰ ਸ਼ਹਾਦਤ ਦਾ ਜਾਮ ਪੀਤਾ, ਨਾਲ ਤਿੰਨ ਸਿੱਖ ਸ਼ਹੀਦ ਹੋਏ। ਉਸ ਤੋਂ ਬਾਅਦ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਤੇ ਸੁਭਾਏਮਾਨ ਹੁੰਦੇ ਨੇ। ਕੁੱਲ 43 ਸਾਲ ਦੀ ਉਮਰ ਦੇ ਵਿੱਚ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਆਪਣਾ ਸਰਬੰਸ ਕੁਰਬਾਨ ਕੀਤਾ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਆਪਣੀ ਹਯਾਤੀ ਦੇ ਵਿੱਚ 14 ਜੰਗਾਂ ਲੜੀਆਂ। ਚਾਰ ਜੰਗਾਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਲੜੀਆਂ। ਮੈਂ ਟੂਕ ਮਾਤਰ ਇਸ਼ਾਰਾ ਕਰ ਰਿਹਾ, ਸਮਝਣ ਦਾ ਯਤਨ ਕਰਿਓ, ਇਹ ਸਾਰਾ ਕੁਝ ਕਿਉਂ ਵਾਪਰਿਆ। 14 ਜੰਗਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਤੇ ਚਾਰ ਜੰਗਾਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਕੁੱਲ ਗੁਰੂ ਕਾਲ ਦੌਰਾਨ 18 ਜੰਗਾਂ ਲੜੀਆਂ ਗਈਆਂ।
ਪਰ ਉਹਨਾਂ ਜੰਗਾਂ ਦੇ ਵਿੱਚ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਸੇ ਦੇ ਉੱਤੇ ਵਾਧਾ ਨਹੀਂ ਕੀਤਾ। ਧਿਆਨ ਨਾਲ ਸੁਣਨ ਦਾ ਯਤਨ ਕਰਿਓ। ਉਹ ਭਾਵੇਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਲੜੀਆਂ, ਭਾਵੇਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਲੜੀਆਂ, ਕਿਸੇ ਦੇ ਵਿੱਚ ਵੀ ਵਾਧਾ ਨਹੀਂ ਕੀਤਾ। ਇਹ ਗਲ ਪਈਆਂ ਲੜਾਈਆਂ ਜਿਹੜੀਆਂ ਲੜੀਆਂ ਗਈਆਂ, ਜਿਹੜਾ ਚੜ੍ਹ ਕੇ ਆਇਆ ਉਹਦਾ ਜਵਾਬ ਦੇ ਵਿੱਚ ਲੜੀਆਂ ਗਈਆਂ। ਔਰ ਜਦੋਂ ਤੁਸੀਂ ਦੁਨੀਆ ਦਾ ਇਤਿਹਾਸ ਪੜ੍ਹੋਗੇ, ਦੁਨੀਆ ਦੇ ਜੰਗ ਯੁੱਧ ਪੜ੍ਹੋਗੇ, ਉਹਨਾਂ ਜੰਗਾਂ ਯੁੱਧਾਂ ਦੇ ਅੰਦਰ ਤਿੰਨ ਕਾਰਨ ਜ਼ਰੂਰ ਲੱਭਣਗੇ ਤੁਹਾਨੂੰ: ਜਰ, ਜੋਰੂ ਤੇ ਜ਼ਮੀਨ। ਇਹਨਾਂ ਤਿੰਨਾਂ ਕਾਰਨਾਂ ਕਰਕੇ ਜੰਗ ਯੁੱਧਾਂ ਹੁੰਦੇ ਰਹੇ। ਪਰ ਗੁਰੂ ਕਾਲ ਦੌਰਾਨ 18 ਜੰਗਾਂ ਲੜੀਆਂ ਗਈਆਂ ਔਰ ਜਿੱਤੀਆਂ ਗਈਆਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਇਹਨਾਂ ਲੜਾਈਆਂ ਦੇ ਵਿੱਚ, ਇਹਨਾਂ ਜੰਗਾਂ ਦੇ ਵਿੱਚ, ਇਹਨਾਂ ਤਿੰਨਾਂ ਦੇ ਕਾਰਨਾਂ ਦੇ ਵਿੱਚੋਂ ਇੱਕ ਵੀ ਕਾਰਨ ਨਹੀਂ ਹੈਗਾ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਫਿਰ ਜੰਗਾਂ ਕਿਉਂ ਲੜੀਆਂ? ਉਹਦਾ ਕਾਰਨ ਸੀ ਜ਼ੁਲਮ ਦੇ ਖਿਲਾਫ ਲੜੀਆਂ। ਜੇ ਤੁਸੀਂ ਗੁਰੂ ਨਾਨਕ ਦੇ ਫਲਸਫੇ ਨੂੰ ਆਪਾਂ ਪੜ੍ਹਨ ਦਾ ਯਤਨ ਕਰੀਏ ਨਾ, ਤੇ ਗੁਰੂ ਨਾਨਕ ਦਾ ਸਿੱਖ ਅੱਜ ਵੀ ਉਹ ਆਪਣੀ ਨਿੱਜੀ ਅਰਦਾਸ ਕਰੇ, ਉਹ ਸਮਾਗਮ ਦੀ ਅਰਦਾਸ ਕਰੇ, ਸਮੁੱਚੀ ਪੰਥ ਦੀ ਅਰਦਾਸ ਕਰੇ, ਉਹ ਜਦੋਂ ਵੀ ਅਰਦਾਸ ਕਰਦਾ ਤੇ ਅਰਦਾਸ ਤੋਂ ਬਾਅਦ ਇੱਕ ਗੱਲ ਜ਼ਰੂਰ ਕਹਿੰਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਸਰਬੱਤ ਦੇ ਭਲੇ ਵਿੱਚ ਮੁਸਲਮਾਨ ਵੀ ਆਉਂਦਾ ਹੈ। 18 ਜੰਗਾਂ ਕਿਹਨਾਂ ਨਾਲ ਲੜੀਆਂ? ਅਸੀਂ ਸੋਚਦੇ ਹੋਵਾਂਗੇ ਮੁਸਲਮਾਨਾਂ ਨਾਲ, ਅਸੀਂ ਸੋਚਦੇ ਹੋਵਾਂਗੇ ਪਹਾੜੀ ਰਾਜਿਆਂ ਨਾਲ। ਨਹੀਂ, ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਸੇ ਮਜ਼ਹਬ, ਕਿਸੇ ਧਰਮ ਦੇ ਖਿਲਾਫ ਨਹੀਂ ਲੜੀਆਂ। ਉਹ ਜੰਗਾਂ ਫਿਰ ਕਿਉਂ ਲੜੀਆਂ? ਉਹ ਜੰਗਾਂ ਕੇਵਲ ਤੇ ਕੇਵਲ ਜ਼ੁਲਮ ਦੇ ਖਿਲਾਫ ਲੜੀਆਂ। ਉਹ ਕੁਝ ਲੋਕ ਹੁੰਦੇ ਨੇ ਜਿਹੜੇ ਜ਼ੁਲਮ ਕਰਦੇ, ਉਹ ਭਾਵੇਂ ਹਿੰਦੂ ਹੋਵੇ, ਮੁਸਲਮਾਨ ਹੋਵੇ, ਜਿਹੜੇ ਮਰਜ਼ੀ ਧਰਮ ਵਿੱਚ ਪੈਦਾ ਹੋਇਆ ਹੋਵੇ, ਕਿਸੇ ਧਰਮ ਦੇ ਖਿਲਾਫ ਗੁਰੂ ਨਾਨਕ ਦਾ ਘਰ ਨਹੀਂ ਹੈਗਾ। ਜੇ ਧਰਮ ਦੇ ਖਿਲਾਫ ਹੁੰਦਾ ਤੇ ਉਸ ਧਰਮ ਦੀ ਗੱਲ ਕਰਨ ਵਾਲਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਪੰਡਤ ਹਰਦਿਆਲ ਜਨੇਊ ਪਾਉਣ ਵਾਸਤੇ ਆਇਆ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਜਨੇਊ ਪਾਉਣ ਤੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਇਨਕਾਰ ਕਰ ਦਿੱਤਾ।
ਜਿਸ ਜਨੇਊ ਦੇ ਨਾਲ, ਜਿਸ ਤਿਲਕ ਦੇ ਨਾਲ, ਜਿਸ ਇਹਨਾਂ ਧਾਗਿਆਂ ਦੇ ਨਾਲ ਸਾਡਾ ਵਾਹ ਵਾਸਤਾ ਹੀ ਨਹੀਂ, ਪਰ ਉਸ ਧਾਗੇ ਨੂੰ ਬਚਾਉਣ ਵਾਸਤੇ, ਉਸ ਜੰਜੂ ਨੂੰ ਬਚਾਉਣ ਵਾਸਤੇ ਨਾਵੇਂ ਪਾਤਸ਼ਾਹ, ਨਾਵੇਂ ਨਾਨਕ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣਾ ਆਪ ਕੁਰਬਾਨ ਕਿਉਂ ਕਰ ਜਾਂਦੇ ਆ? ਇਹ ਵੇਖਣਾ ਪਵੇਗਾ ਸਾਨੂੰ ਆਪਣੇ ਆਪ ਨੂੰ। ਤਾਂ ਮੈਂ ਬੇਨਤੀ ਕੀਤੀ ਸੀ ਕਿ ਆਪਣਾ ਮੂਲ ਪਛਾਣ, ਅੱਜ ਅਸੀਂ ਕੌਣ ਹੈ, ਅਸੀਂ ਆਪਣੇ ਆਪ ਨੂੰ ਪਛਾਣਨ ਦਾ ਯਤਨ ਕਰਨਾ ਹੈ। ਮੈਂ ਕੱਲ ਵੀ ਇਸ ਚੀਚੇ ਨਗਰ ਦੇ ਵਿੱਚ ਕਥਾ ਹੋਈ ਤੇ ਉੱਥੇ ਵੀ ਇੱਕ ਬੇਨਤੀ ਕੀਤੀ ਸੀ, ਅਸਲ ਦੇ ਵਿੱਚ ਅਸੀਂ ਆਪਣੇ ਆਪ ਨੂੰ ਪਛਾਣਨ ਦਾ ਯਤਨ ਕਰੀਏ, ਅਸੀਂ ਕੌਣ ਹੈ। ਗੁਰੂ ਨਾਨਕ ਸਾਹਿਬ ਤੋਂ ਲੈ ਕੇ